ਕੀ ਹਾਲ ਆ ਦੋਸਤੋ? ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸੋਹਣੀ ਤੇ ਘੈਂਟ ਕਹਾਣੀ ਤੇ ਸਾਨੂੰ ਪੂਰੀ ਉਮੀਦ ਆ ਤੁਹਾਨੂੰ ਕਹਾਣੀ ਬਹੁਤ ਪਸੰਦ ਆਊਗੀ। ਸ਼ੁਰੂ ਕਰਨ ਲੱਗੇ ਹਾਂ ਅੱਜ ਦੀ ਕਹਾਣੀ। ਸੋਨੀ ਬਹੁਤ ਸੋਹਣੀ ਕੁੜੀ ਸੀ। ਪਿੰਡ ਦੇ ਸਾਰੇ ਮੁੰਡੇ ਉਹਦੀ ਤੋਰ ਦੇ ਫੈਨ ਸੀ। ਉਸ ਦੀ ਉਮਰ ਤਕਰੀਬਨ 23-24 ਸਾਲ ਦੀ ਸੀ ਅਤੇ ਦੇਖਣ ਵਿੱਚ ਉਹ ਪੂਰੀ ਫਿੱਟ ਪਈ ਸੀ। ਉਹ ਅਕਸਰ ਜਿੰਮ ਵਿੱਚ ਜਾਇਆ ਕਰਦੀ ਸੀ। ਜਿੰਮ ਵਿੱਚ ਜਾਣ ਕਰਕੇ ਉਹਦੀ ਬਾਡੀ ਪੂਰੀ ਵਧੀਆ ਪਈ ਸੀ। ਅੱਜ ਕਾਫੀ ਮੁੰਡਿਆਂ ਦਾ ਦਿਲ ਟੁੱਟ ਚੁੱਕਾ ਸੀ, ਜੋ ਕਿ ਸੋਨੀ ਨੂੰ ਜੈਤੋ ਦਾ ਕਿਲ੍ਹਾ ਦਿਖਾਉਣ ਨੂੰ ਫਿਰਦੇ ਸੀ, ਕਿਉਂਕਿ ਅੱਜ ਸੋਨੀ ਦਾ ਵਿਆਹ ਹੋਣ ਜਾ ਰਿਹਾ ਸੀ ਇੱਕ ਸੋਹਣੇ ਮੁੰਡੇ ਦੇ ਨਾਲ। ਸੋਨੀ ਦੇ ਘਰ ਵਿੱਚ ਖੁਸ਼ੀ ਦਾ ਪੂਰਾ ਮਾਹੌਲ ਬਣਿਆ ਹੋਇਆ ਸੀ। ਇੱਕ ਲੰਬੇ ਸਮੇਂ ਦੀ ਤਿਆਰੀ ਤੋਂ ਬਾਅਦ ਸੋਨੀ ਦੇ ਵਿਆਹ ਦੀ ਰੀਤ ਰਵਾਇਤ ਮੁਕੰਮਲ ਹੋਣ ਜਾ ਰਹੀ ਸੀ ਅਤੇ ਘਰ ਵਿੱਚ ਪੂਰੀਆਂ ਖੁਸ਼ੀਆਂ ਦਾ ਮਾਹੌਲ ਚੱਲ ਰਿਹਾ ਸੀ। ਘਰ ਵਿੱਚ ਡੀਜੇ ਲੱਗਿਆ ਹੋਇਆ ਸੀ। ਘਰ ਦੇ ਬਜ਼ੁਰਗ, ਮਾਤਾ-ਪਿਤਾ, ਭੈਣ-ਭਰਾ ਤੇ ਦੋਸਤ ਸਾਰਿਆਂ ਨੇ ਇਸ ਖਾਸ ਦਿਨ ਨੂੰ ਪੂਰੇ ਜੋਸ਼ ਨਾਲ ਮਨਾਇਆ ਹੋਇਆ ਸੀ। ਸੋਨੀ ਦੇ ਮਨ ਵਿੱਚ ਦਿਲਚਸਪ ਭਾਵਨਾਵਾਂ ਦੌੜ ਰਹੀਆਂ ਸੀ, ਜੋ ਕਿ ਹਰ ਕੁਆਰੀ ਕੁੜੀ ਦੇ ਦਿਲ ਵਿੱਚ ਹੁੰਦੀਆਂ ਨੇ ਆਪਣੇ ਪਤੀ ਦੇ ਪ੍ਰਤੀ। ਇੱਕ ਪਾਸੇ ਖੁਸ਼ੀ ਤੇ ਦੂਜੇ ਪਾਸੇ ਚਿੰਤਾ ਵੀ ਸੀ, ਕਿਉਂਕਿ ਉਸਦੇ ਘਰ ਵਾਲਾ ਕੈਨੇਡਾ ਜਾ ਰਿਹਾ ਸੀ ਵਿਆਹ ਤੋਂ ਬਾਅਦ। ਸੋਨੀ ਆਪਣੇ ਕਮਰੇ ਵਿੱਚ ਬੈਠੀ ਸੀ, ਸਾਜ਼ ਸਮਾਨ ਦੇ ਵਿਚਕਾਰ ਖਿੜਕੀ ਤੋਂ ਬਾਹਰ ਦੇਖ ਰਹੀ ਸੀ। ਅੰਦਰ ਉਸਦੇ ਦਿਲ ਵਿੱਚ ਇਹ ਸੋਚ ਆ ਰਹੀ ਸੀ ਕਿ ਜਦੋਂ ਘਰ ਵਿੱਚ ਘਰ ਵਾਲਾ ਨਹੀਂ ਹੋਵੇਗਾ ਤਦ ਮੇਰੀ ਜ਼ਿੰਦਗੀ ਕਿਵੇਂ ਬੀਤੇਗੀ? ਫਿਰ ਤਾਂ ਮੈਂ ਇਕੱਲੀ ਰਹਿ ਜਾਵਾਂਗੀ। ਮੇਰੇ ਸੁੱਖ ਦੁੱਖ ਵਿੱਚ ਮੇਰੇ ਨੇੜੇ ਕੌਣ ਹੋਵੇਗਾ? ਮੇਰੀ ਬਿਮਾਰੀ ਸ਼ੁਮਾਰੀ ਵੇਲੇ ਵੀ ਮੇਰੇ ਨੇੜੇ ਕੌਣ ਹੋਵੇਗਾ? ਉਸ ਨੂੰ ਇਹ ਚਿੰਤਾ ਸੀ। ਉਸ ਰਾਤ ਨੂੰ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਸੀ। ਸੋਨੀ ਨੇ ਆਪਣੇ ਸੁਹਾਗਣ ਬਸਤਰ ਪਹਿਨੇ ਹੋਏ ਸੀ ਅਤੇ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ, ਬਿਲਕੁਲ ਪਰੀਆਂ ਦੇ ਵਾਂਗ। ਮਾਤਾ ਨੇ ਉਸ ਦੇ ਵਾਲ ਸਜਾਏ, ਸਭ ਕੁਝ ਸੁਹਾਵਣਾ ਲੱਗ ਰਿਹਾ ਸੀ। ਉਹ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੀ ਸੀ। ਉਸ ਦੇ ਵਿੱਚ ਨਵੇਂ-ਨਵੇਂ ਚਾਅ ਉੱਗ ਰਹੇ ਸੀ, ਪਰ ਉਸ ਦੇ ਦਿਲ ਵਿੱਚ ਇੱਕ ਛੋਟਾ ਜਿਹਾ ਡਰ ਵੀ ਸੀ, ਕਿਉਂਕਿ ਨਵੀਂ ਜ਼ਿੰਦਗੀ ਵਿੱਚ ਇੱਕ ਅਣਜਾਣ ਮੁੰਡੇ ਨਾਲ ਸਾਂਝ, ਉਸ ਦੇ ਮਨ ਵਿੱਚ ਇਹ ਡਰ ਬਣੀ ਹੋਈ ਸੀ ਕਿ ਉਹ ਕਿੱਦਾਂ ਦਾ ਹੋਵੇਗਾ, ਮੇਰਾ ਖਿਆਲ ਰੱਖੇਗਾ ਜਾਂ ਮੇਰੇ ਨਾਲ ਲੜਾਈ ਕਰਿਆ ਕਰੇਗਾ। ਉਸਦੇ ਦਿਲ ਵਿੱਚ ਅਲੱਗ-ਅਲੱਗ ਭਾਵਨਾਵਾਂ ਫੁੱਟ ਰਹੀਆਂ ਸੀ। ਕੁਝ ਟਾਈਮ ਬਾਅਦ ਸੋਨੀ ਦੇ ਘਰ ਵਾਲਾ ਵਿਆਹ ਤੋਂ ਕੈਨੇਡਾ ਚਲਿਆ ਗਿਆ ਸੀ ਅਤੇ ਉਹ ਹੁਣ ਇਕੱਲੀ ਰਹਿ ਗਈ ਸੀ।
ਸੋਨੀ ਦੇ ਘਰ ਵਿੱਚ ਹੁਣ ਉਸ ਦੀ ਸੱਸ ਅਤੇ ਤਾਏ ਦਾ ਮੁੰਡਾ ਹੈਰੀ ਹੀ ਰਹਿ ਗਏ ਸੀ। ਹੈਰੀ ਨਿੱਜੀ ਤੌਰ 'ਤੇ ਚੁੱਪਚਾਪ ਸੀ, ਪਰ ਨਜ਼ਰਾਂ ਵਿੱਚ ਇੱਕ ਅਲੱਗ ਜਜ਼ਬਾ ਰੱਖਦਾ ਸੀ। ਉਹ ਵੀ ਸੋਹਣੇ ਸਰੀਰ ਦਾ ਮਾਲਕ ਸੀ ਅਤੇ ਸਰੀਰ ਉਸਦਾ ਵੀ ਪੂਰਾ ਗੁੰਦਮਾ ਪਿਆ ਸੀ। ਪਰ ਕਿਸੇ ਨੇ ਕਦੇ ਨਹੀਂ ਸੋਚਿਆ ਕਿ ਇੱਕ ਛੋਟੀ ਘਟਨਾ ਦੋਹਾਂ ਵਿੱਚ ਭਾਰੀ ਪ੍ਰਭਾਵ ਛੱਡ ਦੇਵੇਗੀ। ਪਹਿਲੀ ਵਾਰੀ ਜਦ ਸੋਨੀ ਅਤੇ ਹੈਰੀ ਨੇ ਗੱਲ ਕੀਤੀ ਤਾਂ ਇੱਕ ਅਜੀਬ ਜ਼ਿੰਦਗੀ ਦੀ ਸੰਵੇਦਨਾ ਮਹਿਸੂਸ ਹੋਈ। ਗੱਲਾਂ ਭਾਵੇਂ ਛੋਟੀਆਂ ਸੀ, ਪਰ ਹਰ ਬਾਤ ਵਿੱਚ ਇੱਕ ਅਣਕਹੀ ਭਾਵਨਾ ਸੀ। ਘਰ ਦੇ ਹਰ ਕੋਨੇ ਵਿੱਚ ਨਵੀਂ ਤਾਜ਼ਗੀ ਅਤੇ ਅਨੋਖੀ ਦਿਲਚਸਪੀ ਮਹਿਸੂਸ ਹੋ ਰਹੀ ਸੀ। ਇੱਕ ਦਿਨ ਸਵੇਰੇ ਸੋਨੀ ਦੀ ਸੱਸ ਦਾ ਸਿਰ ਦਰਦ ਕਰ ਰਿਹਾ ਸੀ। ਉਸ ਨੇ ਗੋਲੀ ਲੈਤੀ, ਪਰ ਸਿਰ ਦਰਦ ਨਹੀਂ ਬੰਦ ਹੋਇਆ। ਫਿਰ ਸ਼ਾਮ ਨੂੰ ਸੋਨੀ ਦੀ ਸੱਸ ਕੋਲ ਡਾਕਟਰ ਨੂੰ ਬੁਲਾਇਆ ਗਿਆ ਤੇ ਡਾਕਟਰ ਘਰ ਆਇਆ ਅਤੇ ਦਵਾਈਆਂ ਦੇ ਗਿਆ। ਉਸ ਨੇ ਕਿਹਾ, ਗੋਲੀਆਂ ਖਾਣ ਤੋਂ ਬਾਅਦ ਇਹਨਾਂ ਨੂੰ ਨੀਂਦ ਆਵੇਗੀ, ਖਤਰੇ ਵਾਲੀ ਕੋਈ ਗੱਲ ਨਹੀਂ। ਸਵੇਰ ਤੱਕ ਇਹ ਠੀਕ ਹੋ ਜਾਣਗੇ ਅਤੇ ਇਹਨਾਂ ਦਾ ਬੁਖਾਰ ਤੇ ਸਿਰ ਦਰਦ ਵੀ ਚੰਗੀ ਤਰ੍ਹਾਂ ਠੀਕ ਹੋ ਜਾਵੇਗਾ। ਰੋਟੀ ਖਾਣ ਤੋਂ ਬਾਅਦ ਸੋਨੀ ਦੀ ਸੱਸ ਨੇ ਗੋਲੀਆਂ ਲੈਤੀਆਂ ਅਤੇ ਉਸ ਨੂੰ ਨੀਂਦ ਆ ਗਈ। ਸੌਂਦੇ ਸਾਰ ਹੀ ਉਹ ਨੀਂਦ ਕਰ ਚੁੱਕੀ ਸੀ। ਰਾਤ ਦੇ 9 ਵੱਜ ਗਏ ਸੀ। ਰਾਤ ਨੂੰ ਹੈਰੀ ਨੂੰ ਦੁੱਧ ਪੀਣ ਦੀ ਆਦਤ ਸੀ, ਪਰ ਅੱਜ ਦੁੱਧ ਫੜਾਉਣ ਲਈ ਉਸਦੀ ਚਾਚੀ ਨਹੀਂ ਸੀ ਕਿਉਂਕਿ ਉਹ ਸੌਂ ਚੁੱਕੀ ਸੀ। ਸੋਨੀ ਜਦੋਂ ਦੁੱਧ ਫੜਾਉਣ ਲਈ ਹੈਰੀ ਗਈ ਤਾਂ ਹੈਰੀ ਫੋਨ ਵਿੱਚ ਗੰਦੀ ਵੀਡੀਓ ਦੇਖ ਰਿਹਾ ਸੀ। ਸੋਨੀ ਨੂੰ ਦੇਖ ਕੇ ਉਸਨੇ ਫੋਨ ਬੰਦ ਕਰ ਦਿੱਤਾ ਅਤੇ ਲੁਕੋ ਲਿਆ। ਸੋਨੀ ਨੇ ਜਦੋਂ ਦੁੱਧ ਦਾ ਗਲਾਸ ਫੜਾਇਆ ਤੇ ਵਾਪਸ ਜਾਣ ਲੱਗੀ ਤਾਂ ਹੈਰੀ ਨੇ ਕਿਹਾ, ਭਾਬੀ ਜੀ, ਗਲਾਸ ਲੈ ਕੇ ਹੀ ਜਾਇਓ, ਥੋੜ੍ਹਾ ਟਾਈਮ ਬੈਠ ਜਾਓ। ਸੋਨੀ ਜਦੋਂ ਵਾਪਸ ਜਾਣ ਲੱਗੀ ਤਾਂ ਹੈਰੀ ਨੇ ਉਸਦੀ ਬਾਂਹ ਫੜ ਲਈ ਅਤੇ ਉਸ ਨੂੰ ਖਿੱਚ ਕੇ ਆਪਣੇ ਕੋਲ ਬਿਠਾ ਲਿਆ ਅਤੇ ਸੀਨੇ ਦੇ ਨਾਲ ਲਾ ਲਿਆ ਤੇ ਕਹਿਣ ਲੱਗਾ, ਭਾਬੀ, ਮੈਂ ਜਾਣਦਾ ਤੁਸੀਂ ਬਹੁਤ ਉਦਾਸ ਰਹਿੰਦੇ ਹੋ। ਜਦੋਂ ਦਾ ਵੀਰਾ ਬਾਹਰ ਗਿਆ, ਤੁਹਾਡਾ ਇਕੱਲੇ ਦਿਲ ਨਹੀਂ ਲੱਗਦਾ। ਸੋਨੀ ਦਾ ਵੀ ਦਿਲ ਆਪਣੀ 6 ਮਹੀਨਿਆਂ ਦੀ ਪਿਆਸ ਬੁਝਾਉਣ ਨੂੰ ਕਰ ਰਿਹਾ ਸੀ। ਫਿਰ ਉਹਨਾਂ ਦੋਨਾਂ ਨੇ ਸਾਰੀ ਰਾਤ, ਸਵੇਰ ਹੋ ਚੁੱਕੀ ਸੀ ਅਤੇ ਸੋਨੀ ਉੱਠ ਕੇ ਰਸੋਈ ਵਿੱਚ ਚਲੀ ਗਈ ਅਤੇ ਹੁਣ ਇਕੱਲਾ ਹੈਰੀ ਰਹਿ ਗਿਆ ਸੀ ਕਮਰੇ ਦੇ ਵਿੱਚ। ਸੋਨੀ ਦੇ ਘਰ ਵਾਲਾ ਉਸ ਨਾਲ ਫੋਨ 'ਤੇ ਘੱਟ ਵੱਧ ਹੀ ਗੱਲ ਕਰਦਾ ਸੀ। ਉਹ ਕਹਿੰਦਾ ਰਹਿੰਦਾ, ਮੈਂ ਬਹੁਤ ਬਿਜ਼ੀ ਹੁੰਨਾ ਕੰਮ ਵਿੱਚ, ਮੈਨੂੰ ਤੰਗ ਨਾ ਕਰਿਆ ਕਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਤੇਰੇ ਨਾਲ ਲੱਗਾ ਰਵਾਂ।
ਕਾਫੀ ਦਿਨਾਂ ਬਾਅਦ ਉਹ ਮਸਾਂ ਸੋਨੀ ਨਾਲ 10 ਮਿੰਟ ਗੱਲ ਕਰਦਾ ਸੀ ਅਤੇ ਫਿਰ ਉਹ ਆਪਣਾ ਕੰਮ ਕਰਨ ਲੱਗ ਜਾਂਦਾ ਸੀ। ਸੋਨੀ ਨੂੰ ਲੱਗਦਾ ਸ਼ਾਇਦ ਸਾਡਾ ਪਿਆਰ ਖਤਮ ਹੋ ਚੁੱਕਾ ਹੈ, ਕਿਉਂਕਿ ਉਸਦੇ ਘਰ ਵਾਲਾ ਉਸਨੂੰ ਜਮਾਂ ਵੀ ਵਕਤ ਨਹੀਂ ਸੀ ਦਿੰਦਾ। ਉਹ ਆਪਣੇ ਕੰਮਾਂ ਵਿੱਚ ਹੀ ਬਿਜ਼ੀ ਰਹਿੰਦਾ ਸੀ ਅਤੇ ਉਹ ਇਕੱਲੀ ਬੈਠੀ ਸੋਚਦੀ ਰਹਿੰਦੀ ਅਤੇ ਰੋ ਪੈਂਦੀ ਸੀ। ਉਹਦਾ ਕਿਤੇ ਵੀ ਦਿਲ ਨਹੀਂ ਸੀ ਲੱਗਦਾ। ਉਹ ਹੁਣ ਪਰੇਸ਼ਾਨ ਹੋ ਗਈ ਸੀ। ਇਸ ਕਰਕੇ ਰਾਤ ਹੈਰੀ ਤੇ ਸੋਨੀ ਵਿੱਚ ਇਹ ਸਭ ਹੋਇਆ। ਸੋਨੀ ਬਹੁਤ ਪਰੇਸ਼ਾਨ ਸੀ, ਤਾਂ ਕਰਕੇ ਉਸ ਨੂੰ ਸ਼ਾਇਦ ਇਹ ਸਟੈਪ ਲੈਣਾ ਪਿਆ। ਉਹ ਸੋਚ ਰਹੀ ਸੀ, ਅਸੀਂ ਰਾਤ ਬਹੁਤ ਗਲਤ ਕੰਮ ਕਰ ਲਿਆ। ਉਸ ਦੀ ਪਿਆਸ ਤਾਂ ਬੁਝ ਗਈ ਸੀ, ਪਰ ਹੁਣ ਉਸ ਦਾ ਜਿਸਮ ਕੰਬ ਰਿਹਾ ਸੀ। ਉਸ ਨੇ ਸੋਚਿਆ ਕਿ ਇਹ ਗਲਤੀ ਉਸ ਦੀ ਜ਼ਿੰਦਗੀ ਨੂੰ ਬਦਲ ਦੇਵੇਗੀ। ਉਸ ਨੇ ਆਪਣੇ ਘਰ ਵਾਲੇ ਨੂੰ ਧੋਖਾ ਦਿੱਤਾ ਹੈ। ਹੈਰੀ ਵੀ ਉਸ ਘਟਨਾ ਦੇ ਬਾਅਦ ਸੁਖੀ ਨਹੀਂ ਸੀ, ਪਰ ਦੋਹਾਂ ਨੇ ਦਿਲੋਂ ਦਿਲ ਸਾਂਝਾ ਨਹੀਂ ਕੀਤਾ। ਉਹ ਵੀ ਸੋਨੀ ਵੱਲ ਨਹੀਂ ਸੀ ਦੇਖ ਰਹੀ। ਉਸ ਨੂੰ ਬਹੁਤ ਜ਼ਿਆਦਾ ਅਫਸੋਸ ਹੋ ਰਿਹਾ ਸੀ ਅਤੇ ਦੂਜੇ ਦਿਨ ਸੋਨੀ ਅਤੇ ਹੈਰੀ ਦੋਹਾਂ ਨੇ ਗਲਤੀ ਦਾ ਅਫਸੋਸ ਕੀਤਾ। ਸੋਨੀ ਨੇ ਵੀ ਮੰਨਿਆ ਕਿ ਆਪਣੀ ਗਲਤੀ ਸੀ, ਆਪਾਂ ਦੋਨੋਂ ਗਲਤ ਸੀ ਭਾਬੀ, ਮੈਨੂੰ ਮਾਫ਼ ਕਰ ਦਿਓ। ਅਤੇ ਸੋਨੀ ਵੀ ਇਸ ਗੱਲ ਤੋਂ ਟੈਨਸ਼ਨ ਵਿੱਚ ਸੀ। ਸੋਨੀ ਦੇ ਅੰਦਰ ਡਰ, ਸ਼ਰਮ ਅਤੇ ਚਿੰਤਾ ਸੀ, ਪਰ ਹੈਰੀ ਨੇ ਉਸ ਨੂੰ ਹੌਸਲਾ ਦਿੱਤਾ। ਉਹ ਬੈਠ ਕੇ ਗੱਲ ਕਰਨ ਲੱਗੇ। ਹੈਰੀ ਨੇ ਕਿਹਾ, ਸੋਨੀ ਕੋਈ ਗੱਲ ਨਹੀਂ, ਅਸੀਂ ਸਿਰਫ ਦੋਸਤ ਹਾਂ, ਇਸ ਨੂੰ ਲੈ ਕੇ ਟੈਨਸ਼ਨ ਨਾ ਲਵੋ। ਹੈਰੀ ਨੇ ਵੀ ਸੋਨੀ ਨਾਲ ਵਾਅਦਾ ਕੀਤਾ ਕਿ ਉਹ ਹਮੇਸ਼ਾ ਉਸ ਦੇ ਨਾਲ ਖੜ੍ਹਾ ਰਹੇਗਾ, ਉਸ ਦਾ ਹਰ ਦੁੱਖ ਸੁੱਖ ਵਿੱਚ ਸਾਥ ਦੇਵੇਗਾ। ਸੋਨੀ ਦੇ ਮਨ ਵਿੱਚ ਭਰੋਸੇ ਅਤੇ ਸ਼ਾਂਤੀ ਆ ਗਈ ਸੀ। ਘਰ ਦੀਆਂ ਦਿਨਚਰਿਆ ਵਿੱਚ ਹੁਣ ਹਾਸੇ, ਖੁਸ਼ੀਆਂ ਅਤੇ ਮਿੱਠੀਆਂ ਗੱਲਾਂ ਆ ਗਈਆਂ ਸੀ। ਉਹ ਹੁਣ ਵਧੀਆ ਰਹਿਣ ਲੱਗ ਪਏ ਅਤੇ ਉਹਨਾਂ ਇਹ ਗਲਤੀ ਫਿਰ ਦੁਬਾਰਾ ਕਦੇ ਵੀ ਨਹੀਂ ਕੀਤੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਜਿਨ੍ਹਾਂ ਵੀਰਾਂ ਨੇ ਆਪਣਾ ਹਜੇ ਤੱਕ ਚੈਨਲ ਹੀ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਵਧੀਆ ਸੋਹਣੀ ਜਿਹੀ ਕਹਾਣੀ ਲੈ ਕੇ। ਉਦੋਂ ਤੱਕ ਲਈ ਸਾਨੂੰ ਦਿਓ ਆਗਿਆ। Bye bye.